ਮਾਜੀ ਸਰ ਇੱਕ ਇਨਸੀਡੈਂਟ ਹੋਇਆ ਸੀਗਾ ਜੀ 4224 ਨੂੰ ਜਿਹਦੇ ਵਿੱਚ ਦੋ ਗਰੁੱਪ ਆਪਣੀ ਆਪਣੀ ਛੱਤਾਂ ਦੇ ਪਤੰਗ ਉਡਾ ਰਹੇ ਸੀਗੇ ਜੀ ਤੇ ਉਸ ਤੋਂ ਬਾਅਦ ਕਿਸੇ ਗਰੁੱਪ ਵਿੱਚੋਂ ਗਾਲ ਨਿਕਲੀ ਕਿਸ ਦੇ ਮੂੰਹ ਤੋਂ ਤੇ ਲੜਾਈ ਹੋ ਗਈ ਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੁੱਪ ਸੇਗਾ ਅਦਿੱਤ ਅਦਿੱਤਿਆਪਦੀ ਤੇ ਸ਼ਮਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਕੰਪਲੈਂਸ ਸੀਗੇ ਦੂਸਰਾ ਸੀਗਾ ਜਿਹੜਾ ਡਿਸੀਜ਼ ਵਾਲਾ ਹਰਮਨਦੀਪ ਸਿੰਘ ਵਾਲਾ ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵੰਦ ਏਰੀਆ ਚ ਚਲੇ ਗਏ ਗੁਰਦੁਆਰਾ ਟੂਟਸਾਬ ਦੇ ਲਾਗੇ ਸੁਲਤਾਨਵੰਦ ਰੋਡ ਤੇ ਤੇ ਉਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਹੈਗਾ ਅਤੇਦੀਪਕ ਸਿੰਘ ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ 4 ਤਰੀਕ ਨੂੰ ਸ਼ਾਮੀ ਤੇ ਮਾਨਯੋਗ ਸੀਪੀ ਸਾਹਿਬ ਦੇ ਜਿਹੜਾ ਨਿਰਦੇਸ਼ ਛੇਟ ਸ਼੍ਰੀ ਨਵਜੋਤ ਸਿੰਘ ਜੀ ਏਡੀਸੀਪੀ 3 ਤੇ ਐਸਐਚਓ ਬੀ ਡਿਵੀਜ਼ਨ ਇਹਨਾਂ ਨੇ ਤੇ ਏਸੀਪੀ ਗੁਰਵਿੰਦਰबीर ਨੇ ਇਹਨਾਂ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਜਿਹੜੇ ਅਕਿਊਜ਼ ਸੀਗੇ ਪੰਜ ਅਕਿਊਜ਼ਡ ਉਹਨਾਂ ਉਹਨਾਂ ਵਿੱਚੋਂ ਤਿੰਨ ਅਕਿਊਜ਼ ਨੂੰ ਇਹਨਾਂ ਨੇ 6 ਤਰੀਕ ਨੂੰ ਫੜ ਲਿਆ ਤੇ ਜਿਹੜੇ 6 ਤਰੀਕ ਨੂੰ ਫੜੇ ਸੀਗੇ 6 ਦੋ ਨੂੰ ਉਹਨਾਂ ਦਾ ਨਾਮ ਹੈ ਅਦਿੱਤ્ય 베ਦੀ ਦੂਸਰੇ ਦਾ ਨਾਮ ਹੈ ਸ਼ਮਸ਼ੀਰ ਸਿੰਘ ਅਲਾਈ ਸ਼ੇਰਾ ਤੀਸਰੇ ਦਾ ਨਾਮ ਹੈ ਜਗਰਾਤ ਸਿੰਘ ਅਲਾਈਸ ਲਾਲ ਤੇ ਇੱਕ ਜਿਹੜਾ ਮੇਨ ਅਕਿਊਜ਼ ਹੈਗਾ ਉਹਨੂੰ ਉਹਨੂੰ ਇਹਨਾਂ ਨੇ ਅ ਕੱਲ ਫੜਿਆ ਜੀ ਤੇ ਉਹਦੇ ਕੋਲ ਇੱਕ ਰਿਵੋਲਵਰ ਵੀ ਮਿਲੇ ਹੈ ਤੇ ਬਾਕੀ ਇੱਕ ਅਕਿਊਸਡ ਜਿਹੜਾ ਅਦਿੱਤ્ય 베ਦੀ ਦਾ ਭਰਾ ਹੈਗਾ ਪਰਮਿੰਦਰ 베ਦੀ ਉਹ ਹਿਸ ਯੈਟ ਟੂ ਬੀ ਅਰੈਸਟਡ ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅ ਅਕਿਊਸਡ ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਉਹ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ ਪਹਿਲਾਂ ਲੜਾਈ ਇੱਥੇ ਹੋਈ ਸੀ ਪਹਿਲਾਂ ਲੜਾਈ ਇਹਨਾਂ ਦੇ ਪਹਿਲਾ ਲੜਾਈ ਨਹੀਂ ਪਹਿਲਾ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਬੰਦ ਏਰੀਆ ਦੇ ਤੇ ਉਸ ਤੋਂ ਬਾਅਦ ਇਹ ਪਤੰਗ ਦੇ ਕਟਣ-ਕਟਣ ਤੇ ਇਹਨਾਂ ਦੀ ਲੜਾਈ ਹੋਈ ਸੀ ਸਿਰਫ ਇਹੀ ਹੈ ਮਸਲਾ ਜਾਂ ਕੋਈ ਪੁਰਾਣੀ ਰੰਜਿਸ਼ ਵੀ ਨਹੀਂ ਜਨਾਗੀ ਨਹੀਂ ਸਿਰਫ ਹਾਲੇ ਤੱਕ ਸਾਡੇ ਨੋਟਿਸ ਚਾਈ ਆਇਆ ਹੈ ਜੀ ਸਿਲਤਨ ਵਾਲੇ ਜਿਹੜਾ ਮੇਨ ਅਕਿਊਜ਼ਡ ਹੈਗਾ ਦੀਪਕ ਉਹਦੇ ਕੋਲੋਂ ਕੱਲ ਮਿਲਿਆ ਜੀ ਇਹ ਲੈਸੈਂਸੀ ਹੈ ਜੀ ਲੈਸਨ ਸੀ ਹੈ ਜਰਾ ਪੇਸ਼ਾ ਕੀ ਉਮਰ ਕਿੰਨੀ ਹੈ ਇਹਦੀ 23 ਸਾਲ ਜੀ ਪੇਸ਼ਾ 30 ਇਹਦੀ ਲੈ ਸ਼ਾਹਰੀ ਹੈ ਜੀ ਹਾਂ ਜੀ 36 ਸਾਲ ਸੋਰੀ ਜਿਹੜਾ 26 ਤੇ ਜਿਹੜਾ ਡਿਸੀਜ਼ਡ ਹੈ ਉਹਦੀ 23 ਸਾਲ ਉਮਰ ਹੈ ਜੀ ਵੈਸੇ ਇਹਨਾਂ ਦਾ ਕਾਰੋਬਾਰ ਕੀ ਸੀ ਇਹ ਫ੍ਰੀ ਕੰਮ ਦੇ ਹੈ ਜੀ ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ ਕੋਈ ਬੈਕਗ੍ਰਾਉਂਡ ਹੈ ਦਾ ਪੈਟਰਨ ਡਿਸਟ੍ਰਿਕਟ ਕੋਈ ਬੈਕਗ੍ਰਾਉਂਡ ਹਿਸਟਰੀ ਐਸੱਚ ਕੋਈ ਨਹੀਂ ਹੈ ਜੀ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਹੈ ਹਾਂ ਜੀ ਸਰੇ ਲੈਸੈਂਸੀ ਕੇਤੇ ਨਾਮ ਦਾ ਹੈ ਲੈਸੈਂਸੀ ਦੇ ਆਪਣੇ ਨਾਮ ਤੇ ਹਾਂਜੀ ਹਾਂ ਪਹਿਲੀ ਵਾਰੀ ਹੋਇਆ ਉਹਨੇ ਕਿਹਾ ਲੈਸੈਂਸੀ ਕੋਲੋਂ ਪੁਲਿਸ ਲਾ ਆ ਦੇ ਠੀਕ ਹੈ ਤੇ ਬਾਕੀ ਇਹਦੇ ਤੇ ਤਿੰਨ ਪਰਚੇ ਦਰਜ ਨੇ ਜੀ ਦੀਪਕ ਤੇ ਬਾਕੀਆਂ ਤੇ ਨਹੀਂ ਦੀਪਕ ਤੇ ਤਿੰਨ ਪਰਚੇ ਦਰਜ ਨੇ 1 2015 ਦਾ ਹੈਗਾ 452 354 323 ਆਈਪੀਸੀ ਇੱਕ ਹੈਗਾ ਇਹ ਵੀ ਦੂਸਰਾ ਵੀ थाना ਸੁਲਤਾਨਪੁਰ ਦੇ ਏਰੀਆ ਚ ਹੈ ਮੁਕੱਦਮਾ ਨੰਬਰ 102 326 34 IPC ਤੀਸਰਾ ਹੈਗਾ ਮਕਦਮਾ ਨੰਬਰ 337 ਉਹ 21 ਦਾ ਤੇ ਉਹ ਵੀ 302 ਦਾ ਹੈ ਜੀ ਹਾਂ ਜੀ ਲਾਇਸੈਂਸ ਹੈ ਮੈਂ ਪੁੱਛੀ ਰਿਹਾ ਕਾਜੂ ਦੇ ਕੋਲ ਲਾਇਸੈਂਸ ਹੀ ਮਿਸਟਰ ਲਾਇਸੈਂਸ ਹੈ ਹੁਣ ਅਸੀਂ ਹਾਂ ਜੀ ਕੈਨਸਲੇਸ਼ਨ ਹੋ ਗਈ ਹੈ ਨਹੀਂ ਨਹੀਂ ਹੋ ਗਈ ਉਹ ਨਹੀਂ ਉਹ ਅਸੀਂ ਪ੍ਰੋਸੈਸ ਚਲਾਇਆ ਉਹ ਸੀ ਹੋਈ ਕਦੋਂ ਲਾਇਸੈਂਸ ਇਸ਼ੂ ਕਦੋਂ ਹੋਇਆ ਹੈ ਜਾਂਚ ਕਰੀਏ ਉਹ ਅਸੀਂ ਦੇਖ ਰਹੇ ਹਾਂ ਜੀ ਕਿਉਂਕਿ ਕੱਲ ਹੀ ਅਸੀਂ ਫੜਿਆ ਤੇ ਅਸੀਂ ਉਹ ਚੈੱਕ ਕਰ ਰਹੇ ਹਾਂ ਦੂਜੀ ਦਾ ਬ੍ਰੀਡਿੰਗ ਲਾਇਸੈਂਸ ਇਸ਼ੂ ਕਿਦੋਂ ਆਇਆ ਤੇ ਤਿੰਨੇ ਦੇ ਪਰਚੇ ਆ ਤੇ ਲਾਇਸੈਂਸ ਇਹਦਾ ਇਸ਼ੂ ਕਰਨ ਕਰ ਰਹੇ ਹਾਂ ਕਿਉਂਕਿ ਕੈਨਸਲ ਹੋ ਰਿਹਾ ਹੈ ਕੈਨਸਲ ਲਈ ਪਹਿਲੇ ਪਰਚੇ ਉਹ ਅਸੀਂ ਹੁਣ ਤਫ਼ਤੀਸ਼ ਕਰ ਰਹੇ ਹਾਂ ਕਿ ਕਿ ਪਹਿਲਾਂ ਕਿਉਂ ਨਹੀਂ ਕੈਨਸਲ ਹੋਇਆ ਤੇ ਸਾਡੇ ਨੋਟਿਸ ਵਿੱਚ ਆਏ ਨੇ ਇਹਦੇ ਤੇ ਤਿੰਨ ਪਰਚੇ ਹੈਗੇ ਪਿੱਛੇ ਕੋਈ ਕੋਲਾ ਰੈਕਟ ਚੱਲਿਆ ਸੀ ਪੁਲਿਸ ਦੇ ਵਿੱਚ ਬੜਾ ਰੋਲਾ ਵੀ ਪਿਆ ਸੀ ਪੰਜਾਬ ਦੇ ਵਿੱਚ ਬੰਦੇ ਕਿਤੇ ਬੀਠੇ ਨੇ ਤੇ ਯਾਰਾਂ ਦੇ ਲਾਇਸੈਂਸ ਕਿਵੇਂ ਬਣੇ ਜਾਂਦੇ ਨੇ ਉਹ ਅਸੀਂ ਦੇਖਾਂਗੇ ਜੀ ਹੁਣ ਅਸੀਂ ਕੱਲ ਹੀ ਫੜਿਆ ਇਹਨੂੰ ਤੇ ਬਾਕੀ ਅਸੀਂ ਦੇਖਾਂਗੇ ਜੀ ਤਫ਼ਤੀਸ਼ੇ ਦੇਖਾਂਗੇ ਠੀ